ਬਸ ਚੰਦ ਸਕਿੰਟ।
ਆਉਣਾ ਬਾਬਾ ਫਰੀਦ ਜੀ ਦੀ ਨਗਰੀ ਵਿੱਚ ਤਾਂ ਜ਼ਰੂਰ ਕੋਈ ਸੀਐਮ ਲੈਵਲ ਦਾ ਕੰਮ ਕਰਕੇ ਜਾਣ ਜਾਂ ਸੀਐਮ ਲੈਵਲ ਦਾ ਕੋਈ ਤੋਹਫਾ Faridkot ਨੂੰ ਦੇ ਕੇ ਜਾਣ। ਮੈਂ ਸਾਡੇ ਐਮਐਲਏ ਸਾਹਿਬ ਸੇਖੋਂ ਸਾਹਿਬ ਨੂੰ ਵੀ ਯਾਦ ਕਰਾਉਣਾ ਚਾਹੁੰਦਾ ਕਿ ਸਾਨੂੰ ਤਾਂ ਉਲਾਂਭਾ ਦਿੰਦੇ ਰਹੇ, ਇੱਥੇ ਭੁੱਖ ਹੜਤਾਲ ਵੀ ਰੱਖਦੇ ਰਹੇ, ਮਰਨ ਵਰਤ ਵੀ ਰੱਖਦੇ ਰਹੇ ਸ਼ੂਗਰ ਮਿਲ ਵਾਸਤੇ, ਤੇ ਹੁਣ ਮੌਕਾ ਹੈ, ਪੰਜਾਬ ਦੇ ਮੁੱਖ ਮੰਤਰੀ ਆ ਰਹੇ ਹੈ, ਨਾਲੇ ਤਾਂ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਤੇ ਨਾਲੇ ਐਮਐਲਏ ਆਮ ਆਦਮੀ ਪਾਰਟੀ ਦਾ। ਇਹ ਤਾਂ ਬਾਊ ਸਿੰਘ ਮਾਨ ਦੇ ਸਤਿਕਾਰ ਵਾਸਤੇ ਬਾਊ ਸਿੰਘ ਮਾਨ ਉਹਨਾਂ ਨੂੰ ਕਹਿ ਦੇਣਾ ਸੀ, ਉਹੀ ਭਾਵੇਂ ਉਦਘਾਟਨ ਕਰ ਦਿੰਦੇ, ਕਿਉਂਕਿ ਸੀਐਮ ਲੈਵਲ ਦਾ ਬੰਦਾ ਦੋ ਕਰੋੜ ਦੇ ਕੰਮਾਂ ਦਾ ਉਦਘਾਟਨ ਕਰਦਾ ਚੰਗਾ ਨਹੀਂ ਲੱਗਦਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਛੱਬੀ ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆ ਰਹੇ ਆ। ਉਹ ਇੱਥੇ ਗਣਤੰਤਰ ਦਿਵਸ ਵਾਲਾ ਜਿਹੜਾ ਸਮਾਗਮ ਆ ਉਸ ਵਿੱਚ ਹਿੱਸਾ ਲੈਣਗੇ ਤੇ ਤਿਰੰਗਾ ਝੰਡਾ ਲਹਿਰਾਉਣਗੇ। Faridkot ਦੇ ਸਾਬਕਾ ਵਿਧਾਇਕ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਕੁਸ਼ਲਦੀਪ ਸਿੰਘ ਢਿੱਲੋਂ ਨੇ ਪੰਜਾਬ ਦੇ ਮੁੱਖ ਮੰਤਰੀ ਦਾ Faridkot ਆਮਦ ਤੇ ਸਵਾਗਤ ਤਾਂ ਕੀਤਾ ਹੈ, ਪਰ ਆਪਣੇ ਢੰਗ ਦੇ ਨਾਲ, ਨਿਵੇਕਲੇ ਢੰਗ ਦੇ ਨਾਲ ਸਵਾਗਤ ਕੀਤਾ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਸੁਝਾਅ ਵੀ ਦਿੱਤਾ ਹੈ ਤੇ ਹਲਕੇ ਦੇ ਵਿਧਾਇਕ ਨੂੰ ਵੀ ਕਿਹਾ ਹੈ ਕਿ ਹੁਣ ਮੌਕਾ ਵੀ ਆ, ਦਸਤੂਰ ਵੀ ਆ, ਸਰਕਾਰ ਵੀ ਆ ਤੇ ਉਹ ਮੰਗਾਂ ਪੂਰੀਆਂ ਕਰਵਾ ਲੈਣ ਜਿਹੜੀਆਂ ਨੂੰ ਲੈ ਕੇ ਉਹ ਜਦੋਂ ਸਰਕਾਰ 'ਚ ਨਹੀਂ ਸੀ ਉਹਨਾਂ ਲਈ ਧਰਨੇ ਰੱਖਦੇ ਰਹੇ ਆ, ਮਰਨ ਵਰਤ ਤੇ ਬਹਿੰਦੇ ਰਹੇ ਆ ਤੇ ਚੋਣਾਂ ਦੇ ਵਿੱਚ ਆਪਣਾ ਉਹ ਮੁੱਦਾ ਬਣਾਇਆ ਸੀ। ਹੁਣ ਸ਼ੂਗਰ ਮਿੱਲ ਚਲਾਉਣ ਲਈ ਵਾਅਦਾ ਲੈ ਲੈਣ ਮੁੱਖ ਮੰਤਰੀ ਤੋਂ, ਉਹ Faridkot ਆ ਰਹੇ ਆ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਜੰਡ ਸਾਹਿਬ ਵਿਖੇ ਇੱਕ ਉਦਘਾਟਨ ਹੋਣਾ ਉਸ ਬਾਰੇ ਵੀ ਕਿਹਾ ਕਿ ਉਹ ਮੁੱਖ ਮੰਤਰੀ ਦੇ ਪੱਧਰ ਦਾ ਵੱਡਾ ਸਮਾਗਮ ਨਹੀਂ ਹੈ ਜਿਸ ਦਾ ਉਦਘਾਟਨ ਕਰਨ, ਸਿਰਫ ਦੋ ਕਰੋੜ ਰੁਪਏ ਦਾ ਪ੍ਰੋਜੈਕਟ ਆ।
ਸੀਐਮ ਸਾਹਿਬ Faridkot ਛੱਬੀ ਜਨਵਰੀ ਨੂੰ ਆ ਰਹੇ ਝੰਡਾ ਚੜਾਉਣ। ਮੈਂ ਉਹਨਾਂ ਦਾ Faridkot ਆਉਣ ਤੇ ਸਵਾਗਤ ਕਰਦਾ ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਹੈ, ਪਰ ਮੇਰੀ ਉਹਨਾਂ ਨੂੰ ਕੁਝ ਬੇਨਤੀਆਂ ਹੈ ਕਿ Faridkot ਦੇ ਕਈ ਮਸਲੇ ਅਧੂਰੇ ਪਏ। ਸਭ ਤੋਂ ਜ਼ਿਆਦਾ ਤਾਂ ਜਿਹੜਾ ਸੀਵਰੇਜ ਹੈ ਉਹਦਾ ਵੀ ਪੰਦਰਾਂ ਪਰਸੈਂਟ ਕੰਮ ਅਧੂਰਾ ਪਿਆ। ਕਾਫੀ ਥਾਂ ਤੇ ਅਜੇ ਸੀਵਰੇਜ ਦੀਆਂ ਪਾਈਪਾਂ ਪੈਣ ਵਾਲੀਆਂ, ਜਿਹੜਾ ਕੰਮ ਵਿੱਚ ਹੀ ਰੁਕ ਗਿਆ ਸੀ। ਸਾਡੇ ਵੇਲੇ ਦਾ ਟੈਂਡਰ ਹੋਇਆ ਸੀ, ਚੱਲ ਰਿਹਾ ਸੀ। ਜਦੋਂ ਦੀ ਇਹਨਾਂ ਦੀ ਸਰਕਾਰ ਆਈ, ਇਹਨਾਂ ਨੇ ਉਸ ਟੈਂਡਰ ਨੂੰ ਜਿਹੜੇ ਰਹਿੰਦੇ ਫੰਡ ਸੀ ਉਹ ਰੋਕ ਲਏ ਤੇ ਇਸੇ ਕਰਕੇ ਠੇਕੇਦਾਰਾਂ ਨੇ ਕੰਮ ਬੰਦ ਕਰ ਦਿੱਤਾ ਸੀ। ਸੋ Faridkot ਸ਼ਹਿਰ ਦਾ ਪੰਦਰਾਂ ਕੁ ਪੈਸੇ ਸੀਵਰੇਜ ਦਾ ਕੰਮ, ਪਾਈਪਾਂ ਦਾ ਕੰਮ, ਲੋਕ ਟਾਈਲਾਂ ਦਾ ਕੰਮ ਵਿੱਚ ਹੀ ਪਿਆ। ਤੇ ਮੇਰੀ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਐਡਾ ਵੱਡਾ ਪ੍ਰੋਜੈਕਟ, ਇੰਨੇ ਪੈਸੇ ਲੱਗ ਚੁੱਕੇ ਹੈ ਤੇ ਥੋੜ੍ਹੇ ਜਿਹੇ ਪੈਸਿਆਂ ਵਾਸਤੇ ਸਾਰਾ ਕੁਝ ਖਰਾਬ ਹੋ ਰਿਹਾ, ਉਹਦੇ ਵੱਲ ਧਿਆਨ ਦੇਣ।
ਦੂਜੀ ਬੇਨਤੀ ਮੇਰੀ ਉਹਨਾਂ ਨੂੰ ਇਹ ਹੈ ਕਿ ਕੋਈ Faridkot ਵਾਸਤੇ ਸਾਰੂ ਕੰਮ ਕਰਨ। ਮੈਂ ਸਾਡੇ ਐਮਐਲਏ ਸਾਹਿਬ ਸੇਖੋਂ ਸਾਹਿਬ ਨੂੰ ਵੀ ਯਾਦ ਕਰਾਉਣਾ ਚਾਹੁੰਦਾ ਕਿ ਸਾਨੂੰ ਤਾਂ ਉਲਾਂਭਾ ਦਿੰਦੇ ਰਹੇ, ਇੱਥੇ ਭੁੱਖ ਹੜਤਾਲ ਵੀ ਰੱਖਦੇ ਰਹੇ, ਮਰਨ ਵਰਤ ਵੀ ਰੱਖਦੇ ਰਹੇ ਸ਼ੂਗਰ ਮਿੱਲ ਵਾਸਤੇ, ਤੇ ਹੁਣ ਮੌਕਾ ਹੈ, ਪੰਜਾਬ ਦੇ ਮੁੱਖ ਮੰਤਰੀ ਆ ਰਹੇ ਹੈ, ਨਾਲੇ ਤਾਂ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਤੇ ਨਾਲੇ ਐਮਐਲਏ ਆਮ ਆਦਮੀ ਪਾਰਟੀ ਦਾ, ਤੇ ਉਹਨਾਂ ਦੀ ਮੰਗ ਵੀ ਬੜੀ ਸੀ ਤੇ ਉਦੋਂ ਮਰਨ ਵਰਤ ਵੀ ਰੱਖਦੇ ਰਹੇ ਆ, ਤੇ ਹੁਣ ਲੋੜ ਨਹੀਂ, ਹੁਣ ਤਾਂ ਜ਼ੋਰ ਲਾ ਕੇ ਸ਼ੂਗਰ ਮਿੱਲ ਹੀ ਦੁਬਾਰਾ ਬਣਵਾ ਦੇਣ ਇੱਥੇ। ਇਹ ਮੇਰੀ ਉਹਨਾਂ ਨੂੰ ਬੇਨਤੀ ਹੈ। ਤੀਜੀ ਬੇਨਤੀ ਹੈ, ਮੈਨੂੰ ਪਤਾ ਲੱਗਿਆ ਇੱਕ ਸਟੇਡੀਅਮ ਬਣਾਉਣ ਜਾ ਰਹੇ ਏਜੰਟ ਸਾਹਿਬ, ਬੜੀ ਚੰਗੀ ਗੱਲ ਹੈ, ਕਿਉਂਕਿ ਸੀਐਮ ਸਾਹਿਬ ਵੀ ਜਿਹੜੇ ਹੈਗੇ ਆ ਉਹ ਕਲਾਕਾਰਾਂ ਵਿੱਚ ਉਹਨਾਂ ਵਿੱਚੋਂ ਆਏ ਆ, ਤੇ ਸਰਦਾਰ ਬਾਊ ਸਾਹਿਬ ਮਾਨ ਉਹਨਾਂ ਦਾ ਵੀ ਉੱਥੇ ਬੜਾ ਵੱਡਾ ਰੁਤਬਾ ਹੈ, ਤੇ ਉਹ ਬਾਊ ਸਾਹਿਬ ਮਾਨ ਬਹੁਤ ਦੇਰ ਤੋਂ ਜ਼ੋਰ ਲਾ ਰਹੇ ਆ ਕਿ ਸਾਡੇ ਪਿੰਡਾਂ ਵੱਲ ਕੁਛ ਨਾ ਕੁਛ ਬਣਾਓ। ਸੀਐਮ ਸਾਹਿਬ ਨੂੰ ਸਟੇਡੀਅਮ ਬਣਾਇਆ ਜਾ ਰਿਹਾ, ਦੋ ਕਰੋੜ ਸਮਥਿੰਗ ਦਾ ਐਸਟੀਮੇਟ ਪਾਸ ਹੋਇਆ ਬੀ ਐਂਡ ਆਰ ਕੋਲ। ਮੈਂ ਕਹਿੰਦਾ ਚੰਗੀ ਗੱਲ ਹੈ, ਪਰ ਮੈਂ ਬੇਨਤੀ ਕਰਾਂਗਾ ਕਿ ਇਹ ਤਾਂ ਬਾਊ ਸਿੰਘ ਮਾਨ ਦੇ ਸਤਿਕਾਰ ਵਾਸਤੇ ਬਾਊ ਸਿੰਘ ਮਾਨ ਉਹਨਾਂ ਨੂੰ ਕਹਿ ਦੇਣਾ ਸੀ, ਉਹੀ ਭਾਵੇਂ ਉਦਘਾਟਨ ਕਰ ਦਿੰਦੇ, ਕਿਉਂਕਿ ਸੀਐਮ ਲੈਵਲ ਦਾ ਬੰਦਾ ਦੋ ਕਰੋੜ ਦੇ ਕੰਮਾਂ ਦਾ ਉਦਘਾਟਨ ਕਰਦਾ ਚੰਗਾ ਨਹੀਂ ਲੱਗਦਾ। ਸੋ ਇਸ ਕਰਕੇ ਮੇਰੀ ਸੀਐਮ ਸਾਹਿਬ ਨੂੰ ਬੇਨਤੀ ਹੈ, ਕਾਫੀ ਕੰਮ ਅਧੂਰੇ ਪਏ ਹੈ, ਖਾਸ ਕਰਕੇ ਸ਼ੂਗਰ ਮਿੱਲ ਵਾਲਾ। ਹੋਰ ਜਿਹੜੇ ਸਾਡੇ ਇਲਾਕੇ ਵਿੱਚ ਸਾਨੂੰ ਇਹਨਾਂ ਨੇ ਪਿੰਡਾਂ ਨੂੰ ਮੈਕਸਿਮਮ ਜਿਹੜੇ ਪਿੰਡਾਂ ਹੈ ਸਾਨੂੰ ਡਾਰਕ ਜ਼ੋਨ 'ਚ ਪਾਇਆ ਹੋਇਆ ਬਿਜਲੀ ਬੋਰਡ ਨੇ ਵੀ, ਮਹਿਕਮਿਆਂ ਨੇ, ਤੇ ਮੋਟਰਾਂ ਦੇ ਕਨੈਕਸ਼ਨ ਨਹੀਂ ਮਿਲਦੇ ਜ਼ਿਮੀਂਦਾਰਾਂ ਨੂੰ ਨਵੇਂ, ਤੇ ਇਸ ਕਰਕੇ ਸਾਰੇ ਪਿੰਡ ਡਾਰਕ ਜ਼ੋਨ ਚੋਂ ਕੱਢੇ ਜਾਣ। ਇਕੱਲੇ ਮੋਟਰਾਂ ਦੇ ਕਨੈਕਸ਼ਨ ਨਹੀਂ, ਜਿਹੜੇ ਸੋਲਰ ਦੇ ਕਨੈਕਸ਼ਨ ਵੀ ਹੈ ਮੋਟਰਾਂ ਵਾਸਤੇ, ਉਹ ਵੀ ਨਹੀਂ ਮਿਲਦੇ, ਕਿਉਂਕਿ ਡਾਰਕ ਜ਼ੋਨ 'ਚ ਪਾਏ ਹੋਏ ਆ ਸਾਰੇ ਪਿੰਡ ਜਿਹੜੇ ਇਲਾਕੇ ਦੇ। ਉਹਦੇ ਵੱਲ ਵੀ ਤਵੱਜੋ ਦੇਣ, ਧਿਆਨ ਦੇਣ, ਕਿਉਂਕਿ ਬਹੁਤ ਲੋੜ ਹੈ ਜ਼ਿਮੀਂਦਾਰਾਂ ਨੂੰ। ਸ਼ਹਿਰ ਦੇ ਕਾਫੀ ਅਧੂਰੇ ਕੰਮ ਪਏ ਆ, ਉਹਨਾਂ ਬੰਨੀ ਧਿਆਨ ਦੇਣ। ਸੋ ਇਹੀ ਮੇਰੀ ਬੇਨਤੀ ਹੈ। ਬਾਕੀ ਜੀ ਆਇਆਂ ਨੂੰ, ਤੇ ਆਉਣਾ ਬਾਬਾ ਫਰੀਦ ਜੀ ਦੀ ਨਗਰੀ ਵਿੱਚ ਤੇ ਜ਼ਰੂਰ ਕੋਈ ਸੀਐਮ ਲੈਵਲ ਦਾ ਕੰਮ ਕਰਕੇ ਜਾਣ, ਜਾਂ ਸੀਐਮ ਲੈਵਲ ਦਾ ਕੋਈ ਤੋਹਫਾ Faridkot ਨੂੰ ਦੇ ਕੇ ਜਾਣ, ਤੇ ਇਕੱਲਾ ਇਹ ਨਾ ਹੋਵੇ ਕਿ ਰੂਟੀਨ ਦਾ ਹੀ ਜੋ ਸਿਸਟਮ ਹੈ ਉਹ ਵਜਾ ਜਾਣ, ਕਿਉਂਕਿ ਅੱਗੇ ਵੀ ਜਦੋਂ ਪਿਛਲੀ ਵਾਰੀ ਆਏ ਸੀ ਫੇਰੀ ਤੇ ਜਿੰਨੇ ਉਦਘਾਟਨ ਕਰਕੇ ਗਏ ਸੀ, ਚਾਹੇ ਮੇਰੇ ਨਾਲ ਕੋਈ ਟੇਬਲ ਤੇ ਬੈਠ ਕੇ ਉਸ ਗੱਲ ਦੀ ਬਹਿਸ ਕਰ ਲੇ, ਉਹ ਸਾਰੇ ਉਹਨਾਂ ਕੰਮਾਂ ਦੇ ਕਰਕੇ ਗਏ ਸੀ ਜਿਨ੍ਹਾਂ ਦੇ ਟੈਂਡਰ ਵੀ ਸਾਡੇ ਵੇਲੇ ਹੋਏ ਸੀ, ਜਿਹੜੇ ਸ਼ੁਰੂ ਵੀ ਸਾਡੇ ਵੇਲੇ ਹੋਏ ਸੀ, ਤੇ ਜਿਨ੍ਹਾਂ ਦੇ ਸਾਰੇ ਪੈਸੇ ਵੀ ਸਾਡੇ ਵੇਲੇ ਦਿੱਤੇ ਗਏ ਸੀ।
ਪਰ ਚਲੋ, ਕਿਉਂਕਿ ਵੱਡੇ ਕੰਮ ਨੇ, ਟਾਈਮ ਲੱਗਦਾ ਉਹਨਾਂ ਨੂੰ ਮੁਕੰਮਲ ਹੋਣ ਨੂੰ, ਸੋ ਉਹਨਾਂ ਦੇ ਨੀਂਹ ਪੱਥਰ ਰੱਖ ਗਏ ਸੀ। ਪਰ ਐਤਕੀ ਕੋਈ ਆਪਦਾ ਵੀ ਕੁਝ ਕਰਨ ਤਾਂ ਕਿ ਲੋਕ ਯਾਦ ਰੱਖਣ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਹ Faridkot ਵਾਸਤੇ ਕੀਤਾ। ਆਉਣਾ ਬਾਬਾ ਫਰੀਦ ਜੀ।